ਲੜਾਈ ਦੇ ਢਾਈ ਫੱਟ ਹਨ। ਉਹ ਢਾਈ ਫੱਟਾਂ ਦਾ ਜ਼ਿਕਰ ਵਾਰਿਸ ਸ਼ਾਹ ਨੇ ਵੀ ਕੀਤਾ ਹੈ ਤੇ ਜ਼ਿਕਰ ਮਿਲਦਾ ਹੈ ਕਿ ਵਾਰਿਸ ਸ਼ਾਹ ਲੜਾਈ ਦੇ ਫੱਟ ਢਾਈ, ਏਕੇ ਮਾਰਨਾ ਮਰਨ ਤੇ ਭੱਜ ਜਾਣਾ। ਕਹਿੰਦੇ ਲੜਾਈ ਦੇ ਢਾਈ ਫੱਟ ਹੁੰਦੇ ਆ। ਇੱਕ ਇੱਕ ਫੱਟ ਕਹਿੰਦੇ ਹਨ ਵੀ ਅੱਧਾ ਫੱਟ ਉਸ ਨੂੰ ਵੀ ਜਦੋਂ ਮਰ ਜਾਣਾ ਲੜ ਕੇ, ਵੀ ਵੈਰੀ ਦੇ ਸਾਹਮਣੇ ਗਏ ਤੇ ਲੜਦੇ ਆ ਮਰ ਗਏ, ਇਹ ਅੱਧਾ ਫੱਟ ਹੁੰਦਾ। ਮਾਰ ਕੇ ਭੱਜ ਜਾਣਾ ਇਹ ਪੂਰਾ ਫੱਟ ਹੈ। ਇਹ ਲੜਾਈ ਦਾ ਪੂਰਾ ਦਾਅ ਹੈ। ਅੱਗੋਂ ਭੱਜ ਕੇ ਆਪਣੇ ਆਪ ਦਾ ਬਚਾਓ ਕਰਨਾ, ਫਿਰ ਉਸ ਵੇਲਾ ਪਾ ਕੇ ਵਕਤ ਪਾ ਕੇ ਦੁਸ਼ਮਣ ਨੂੰ ਮਾਰ ਲੈਣਾ, ਇਹ ਪੂਰਾ ਫੱਟ ਹੈ। ਮਿਲਨ ਭਜਨ ਇਹ ਸਾਰ ਦੋਏ, ਲੁਕ ਜਾਣਾ, ਭੱਜ ਜਾਣਾ, ਮਿਲ ਪੈਣਾ, ਇਹ ਪੂਰੇ ਫੱਟ ਹਨ। ਦੁਸ਼ਮਣ ਨਾਲ ਮੌਕੇ ਤੇ ਮੇਲ ਕਰ ਲਓ, ਸਮਾਂ ਪਾ ਕੇ ਫਿਰ ਮਾਰ ਲਓ ਅਤੇ ਨਿਕਲ ਜਾਣਾ ਛੱਡ ਕੇ। ਜਦੋਂ ਫਿਰ ਜੰਗ ਹੋਵੇ ਫਿਰ ਲੜ ਪੈਣਾ, ਇਉਂ ਬਚਾਓ ਪੂਰਾ ਕਰਨਾ, ਇਸੇ ਨੂੰ ਪੂਰੀ ਲੜਾਈ ਕਹਿੰਦੇ ਹਨ।